ਜਿੱਥੇ ਜਿੱਥੇ ਇਹਨਾਂ ਨੂੰ ਲੱਗਦਾ ਵੀ ਅਸੀਂ ਹਾਰਦੇ ਹਾਂ ਉੱਥੇ ਕਾਗਜ਼ ਕੈਂਸਲ ਕਰਾ ਦੇ। ਸੋ ਮੈਂ ਐਸ.ੀ.ਐਮ ਨੂੰ ਕਹਿ ਕੇ ਆਇਆ ਤੇ ਆਰ.ਓ. ਸਹਿਬਾਨਾਂ ਨੂੰ ਕਹਿ ਕੇ ਆਇਆ ਕਿ ਕਿਰਪਾ ਕਰਕੇ ਐਸੀ ਕੋਈ ਗਲਤੀ ਨਾ ਕਰਿਓ ਜਿਹੜਾ ਤੁਹਾਨੂੰ ਹਰਿਆਣਾ ਭੁਗਤਣਾ ਪਵੇ। ਪੀ.ਡੀ.ਪੀ.ਓ ਫੋਨ ਹੀ ਚੱਕ ਰਿਹਾ ਉਹਨੂੰ ਵੀ ਕਹਿਣਾ ਚਾਹੁੰਦਾ ਕਿਸੇ ਨੂੰ ਕਹਿ ਦਿੱਤਾ ਜਾਂਦਾ ਵੀ ਇਹਨੇ ਕਬਜ਼ਾ ਕੀਤਾ ਹੈ, ਫੜਾਂ ਕੀਤਾ ਹੈ। ਪੂਰੀ ਰਿਪੋਰਟ ਆ ਰਹੀ ਹੈ, ਰਿਪੋਰਟ ਮੰਗਾ ਰਹੇ ਆ। ਇਸ ਤਰ੍ਹਾਂ ਦੀ ਅਗਰ ਕੋਈ ਗੱਲ ਹੋਏਗੀ ਤਾਂ ਫਿਰ ਅਸੀਂ ਜ਼ਰੂਰ ਲੜਾਈ ਲੜਾਂਗੇ। ਤੁਸੀਂ ਇਹ ਚਾਹੁੰਦੇ ਹਾਂ ਜਿੱਥੇ ਜਿੱਥੇ ਇਹਨਾਂ ਨੂੰ ਲੱਗਦਾ ਵੀ ਅਸੀਂ ਹਾਰ ਸੋ ਮੈਂ ਐਸ.ਐਮ. ਨੂੰ ਕਹਿ ਕੇ ਆਇਆ ਤੇ ਆਰਓ ਸਰਬਾਨ ਨੂੰ ਕਹਿ ਕੇ ਆਇਆ ਕਿ ਕਿਰਪਾ ਕਰਕੇ ਐਸੀ ਕੋਈ ਗਲਤੀ ਨਾ ਕਰਿਓ ਜਿਹੜਾ ਤੁਹਾਨੂੰ ਹਰਜਾਨਾ ਭੁਗਤਣਾ ਪਵੇ ਸਮਾਂ ਆਉਂਦਾ ਜਾਂਦਾ ਰਹਿੰਦਾ ਹੈ ਔਰ ਇਵਨ ਡੀਪਟੀ ਕਮਿਸ਼ਨਰ ਨੂੰ ਵੀ ਮੈਂ ਗੱਲ ਕਹੀ ਹੈ ਔਰ ਮੈਂ ਇਹ ਬੀਡੀਪੀਓ ਫੋਨ 'ਚ ਚੱਕ ਰਿਹਾ ਉਹਨੂੰ ਵੀ ਕਹਿਣਾ ਚਾਹੁੰਦਾ ਕਿਸੇ ਨੂੰ ਕਹਿ ਦਿੱਤਾ ਜਾਂਦਾ ਵੀ ਇਹਨੇ ਕਬਜ਼ਾ ਕੀਤਾ ਫੜਾਂ ਕੀਤਾ ਪੂਰੀ ਰਿਪੋਰਟ ਆ ਰਹੀ ਹੈ ਰਿਪੋਰਟ ਮੰਗਾ ਰਹੇ ਹੈ ਇਸ ਤਰ੍ਹਾਂ ਦੀ ਅਗਰ ਕੋਈ ਗੱਲ ਹੋਏਗੀ ਤਾਂ ਫਿਰ ਅਸੀਂ ਜ਼ਰੂਰ ਲੜਾਈ ਲੜਾਂਗੇ ਅਸੀਂ ਇਹ ਚਾਹੁੰਦੇ ਹਾਂ ਪੂਰੇ ਜ਼ਿਲ੍ਹੇ 'ਚ ਇਦਾਂ ਦਾ ਹੋ ਰਿਹਾ ਹੈ ਮੁਕਸਰ 'ਚ ਵੀ ਹੋ ਰਿਹਾ ਹੈ ਇ ਤੂੰ ਅਗਰ ਇਸ ਤਰ੍ਹਾਂ ਦਾ ਕੋਈ ਕੰਮ ਚੱਲੇਗਾ ਤਾਂ ਫਿਰ ਅਸੀਂ ਅਫਸਰਾਂ ਨੂੰ ਐ ਜਾਣ ਨਹੀਂ ਦੇਣਾ ਹਾਂ ਫਿਰ ਕੋਈ ਇਹ ਨਾ ਸੋਚੇ ਵੀ ਆਪਦਾ ਵੀ ਅਸੀਂ ਜਾਵਾਂਗੇ ਬੜੱਪੇ ਦਾ ਇਲੈਕਸ਼ਨ ਹੋਣਾ ਚਾਹੀਦਾ ਬਿਲਕੁਲ ਇਲੈਕਸ਼ਨ ਹੋਵੇ ਚੋਣਾਂ ਹੋਵੇ ਜਿਹੜਾ ਵਿਅਕਤੀ ਜਿੱਤਦਾ ਚਾਹੇ ਉਹ ਕਿਸੇ ਪਾਰਟੀ ਦਾ ਚਾਹੇ ਉਹ ਮੈਂਬਰ ਹੋਣ ਕਿਸੇ ਦਾ ਹੱਕ ਥੋੜੀ ਖੋਹ ਸਕਦੇ ਹੋ ਔਰ ਪਿੰਡਾਂ ਦੇ ਵਿਰੋਧ ਲੋਕ ਕਰਨਗੇ ਇਸ ਗੱਲ ਦਾ ਜਿੱਥੇ ਜਿੱਥੇ ਕਾਗਜ਼ ਕੈਨਸਲ ਕਰਾਉਣ ਦੀ ਕੋਸ਼ਿਸ਼ ਕੀਤੀ ਨਾ ਉਹ ਦੱਸ ਦੇਣਗੇ ਤੂੰ ਕਾਂਗਰਸ ਦਾ ਕੀ ਰਹੇਗਾ ਸੋ ਹਾਂਜੀ ਕਾਂਗਰਸ ਦਾ ਕੀ ਰਹੇਗਾ ਜੀ ਕੀ ਹੁੰਦਾ ਯਸਰ ਕਾਂਗਰਸ ਦਾ ਕੀ ਰਹੂਗਾ ਮੈਂ ਕਾਂਗਰਸ ਦਾ ਕਰਕੇ ਨਹੀਂ ਆਇਆ ਮੈਂ ਸਾਰੇ ਬੰਦਿਆਂ ਦਾ ਚਾਹੇ ਬੇ ਕਾਂਗਰਸੀ ਵੀ ਕੋਈ ਇੱਥੇ ਇੰਡੀਪੈਂਡੈਂਟਲੀ ਹੈ ਉਹ ਵੀ ਲੜਾਈ ਲੜੂਗਾ ਕਾਗਜ਼ ਨਹੀਂ ਕਿਸੇ ਦੇ ਕੈਂਸਲ ਹੋ ਗਏ ਜਿਸੇ ਦੇ ਵੀ ਕੱਲਾ ਕਾਂਗਰਸੀ ਥੋੜੇ ਨੇ ਐਮਪੀ ਨੇ ਮੈਂ ਸਾਰੇ ਐਮਪੀ ਨੇ ਸਾਰੇ ਮੇਰੇ ਬੰਦੇ ਕੋਈ ਆਜ਼ਾਦ ਹੈ ਕੋਈ ਕੋਲ ਹੈ ਹਰਾਸਮੈਂਟ ਹੈ ਲੋਕਾਂ ਨੂੰ ਪਾਗਲ ਕਰਤਾ 4 ਵਜੇ ਲਿਸਟ ਲਾਉਣੀ ਸੀ ਇਹਨਾਂ ਦੇ ਅਫਸਰਾਂ ਤੋਂ ਲਿਸਟ ਨਹੀਂ ਲੱਗੀ ਕਿਉਂਕਿ ਜਿਹੜੇ ਯਾਰ ਲੋਕਲ ਲੋਗ ਨੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਉਹ ਫੈਲਾ ਲੈ ਕੇ ਉਹ ਦੱਸ ਰਹੇ ਵੀ ਯਾਰ ਤੇ ਆਬਜੈਕਸ਼ਨ ਲਾਦੇ ਯਾਰ ਤੇ ਆਬਜੈਕਸ਼ਨ ਲਾਦੇ ਪਰ ਇਹ ਹੋਣ ਨਹੀਂ ਦੇਣਾ ਇਹ ਕੋਈ ਐ ਖਲਾਈ ਦਾ ਮਾਰਾ ਨਹੀਂ ਹੈ ਜਿਹੜਾ ਮਰਜ਼ੀ ਚਾਹੇ ਦੇਖੋ ਵੈਸੇ ਦਾ 4 ਵਜੇ ਲਿਸਟਾ ਲਾ ਦੇਣੀ ਹੈ ਚਾਹੀਦੀ ਹੈ ਸਕੂਟਿੰਗ ਕਰਕੇ ਲੇਕਿਨ ਜਾਣ ਪੁੱਛ ਕੇ ਆਬਜੈਕਸ਼ਨ ਲਾਏ ਜਾ ਰਹੇ ਆ ਜਾਣ ਪੁੱਛ ਕੇ ਉਹਨਾਂ ਦੀ ਇਨਕੁਆਰੀ ਹੋ ਰਹੀ ਹੈ ਲੋਕ ਬਚਾਰੇ ਸੜਕਾਂ ਤੇ ਤੁਰੇ ਫਿਰਦੇ ਆ ਕਿੰਨੇ ਲੋਗ